ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਬਾਈ ਕੋਲ ਬਹੁਤ ਸੋਹਣੇ ਪਸ਼ੂ ਆਏ ਨੇ, ਅੱਠ ਨੌਂ ਪਸ਼ੂ ਨੇ। ਬਾਈ ਨਾਲ ਕਰਦੇ ਹਾਂ ਡਿਟੇਲ ਵਿੱਚ ਗੱਲਬਾਤ ਤੇ ਕੱਲੇ ਕੱਲੇ ਪਸ਼ੂ ਦੀ ਲਵਾਂਗੇ ਡਿਟੇਲ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ ਸਾਰੀ। ਤੇ ਵਧੀਆ ਪਸ਼ੂ ਨੇ, ਲਾਈਕ ਕਮੈਂਟ ਸ਼ੇਅਰ ਮਾਰੋ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਜੇ?
ਸਤਿ ਸ੍ਰੀ ਅਕਾਲ ਜੀ ਵੀਰ ਜੀ। ਹਾਂ ਵਧੀਆ, ਠੀਕ ਠਾਕ ਵੀਰ ਜੀ।
ਹੋਰ ਭੋਲਾ ਜੀ, ਰਮਣਾ ਜੀ ਕੈਮ ਜੇ?
ਵਧੀਆ ਵੀਰ ਜੀ। ਹਾਂ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਜੁੜੇ ਆ, ਸਾਰਿਆਂ ਦਿਲੋਂ ਧੰਨਵਾਦ ਕਰਦੇ ਆ, ਜਿਹੜੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਤੇ ਆਪਣੇ ਚੈਨਲ ਨੂੰ ਪਿਆਰ ਦਿੰਦੇ ਆ।
ਹਾਂਜੀ, ਹਾਂਜੀ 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 ਹਾਂਜੀ।
ਸਾਰੀ ਸੰਗਤ ਦਾ ਵੀਰ ਜੀ ਦਿਲੋਂ ਧੰਨਵਾਦ।
ਧੰਨਵਾਦ ਜੀ, ਧੰਨਵਾਦ ਜੀ।
ਤੇ ਜਾਨਵਰ ਵੀਰ ਜੀ ਅੱਜ ਆਪਣੇ ਕੋਲ ਤਕਰੀਬਨ ਕੋਈ ਗਿਆਰਾਂ ਬਾਰਾਂ ਜਾਨਵਰ ਆ ਟੌਪ ਦੇ, ਜਿਨ੍ਹਾਂ ਦੇ ਵਿੱਚੋਂ ਤਿੰਨ ਚਾਰ ਵਿਕੇ ਆ, ਲੈਣ ਲੱਗੀ ਆ।
ਠੀਕ ਜੀ। ਅੱਜ ਲੈਣ ਹੀ ਵੱਜੀ ਹੈ।
ਤੇ ਮਾਲ ਆਪਣੇ ਕੋਲ ਹਰ ਕੁਆਲਿਟੀ ਦਾ ਹੈਗਾ।
ਠੀਕ ਜੀ।
ਮਹੀਂ ਉੱਚੇ ਬੱਚੇ ਦੀ ਵੀ ਆ, ਤਿਲਰ ਝੋਟੀ ਵੀ ਆ ਤੇ ਬੱਚਾ ਮਰੀ ਵੀ ਆ, ਸਾਰੇ ਕੁਆਲਿਟੀ ਦੇ ਜਾਨਵਰ ਹੈਗੇ ਆ।
ਹਾਂਜੀ ਹਾਂਜੀ। ਠੀਕ ਜੀ। ਠੀਕ ਹੈ ਬਾਈ, ਠੀਕ ਹੈ।
ਜਿੱਦਾਂ ਦਾ ਕੋਈ ਵੀਰ ਭਰਾ ਜਾਨਵਰ ਲੈਣਾ ਚਾਹੁੰਦਾ ਲੈ, ਸਾਰੀਆਂ ਕੁਆਲਿਟੀਆਂ ਹੈਗੀਆਂ।
ਵੀ ਸਾਰੀਆਂ ਕੁਆਲਟੀਆਂ ਹੈਗੀਆਂ ਤੇ
ਤੁਹਾਨੂੰ ਦੱਸਿਆ ਵੀ ਵੀਰ ਜੀ ਜਾਨਵਰ ਹਰ ਵਕਤ ਆਪਣੇ ਕੋਲ ਇਹ ਵੱਡੇ ਬੱਸ ਅੱਡੇ ਦੇ ਨਾ ਹਰ ਵਕਤ ਵੀਹ ਜਾਨਵਰ ਬੱਝੇ ਰਿਹਾ ਕਰਨ ਆਹ ਬੜੇ ਪੀਸ ਲਿਆਂਦੇ ਆ।
ਸਭ ਦੇਸ਼ ਦਾ ਪਸ਼ੂ ਬੱਝਾ ਤੇ। ਹਾਂਜੀ, ਠੀਕ ਹੈ। ਮਹਾਰਾਜ ਕਿਰਪਾ ਰੱਖੇ, ਰੱਬ ਦੇ ਸਿਰ ਤੇ ਆ, ਮਾਲਕ ਦੇ, ਬਾਬੇ ਨਾਨਕ ਦੇ ਸਿਰ ਤੇ।
ਜਿਹੜੀ ਮੈਂ ਨਾ ਵੀ ਵੀਰ ਜੀ ਜੇ ਕਿਸੇ ਦਾ ਅੱਜ ਤੱਕ ਨਹੀਂ ਨਾ ਮਾੜਾ ਕੀਤਾ ਤੇ ਵਾਹਿਗੁਰੂ ਨੇ ਬੜਾ ਕੁਝ ਦਿੱਤਾ।
ਠੀਕ ਹੈ ਜੀ, ਸਹੀ,
ਜਿਹੜੀ ਗੱਲ
ਅਜੇ ਆ ਭਰੀ ਉਹ ਪਤਾ ਫੇਰ ਭਰ ਦੇਣੀ ਸਿਆਲ ਉਹ ਦੇ ਅੱਗੇ ਦੋਵੇਂ।
ਬਿਲਕੁਲ ਗੱਲ ਸਹੀ। ਠੀਕ ਹੈ ਜੀ।
ਜਾਨਵਰ ਵੀਰ ਜੀ ਟੌਪ ਟੌਪ ਦੇ ਤੁਹਾਨੂੰ ਦੱਸਿਆ ਵੀ ਤੁਹਾਨੂੰ ਪਹਿਲੇ ਦਿਨ ਇਹ ਗੱਲ ਦੱਸੀ ਸੀ, ਅੱਜ ਗਾੜੀ ਤਿਆਰੀ ਹੋਉਂਦੀ ਉਧਰ।
ਅੱਛਾ, ਭਰ ਲੈ। ਹਾਂਜੀ ਹਾਂਜੀ। ਠੀਕ ਠੀਕ ਜੀ।
ਜੇ ਕੋਈ ਬੰਦਾ ਕਹੂ ਨਾ ਵੀ ਮੈਂ ਮਹੀਂ ਨੂੰ ਵੀਹ ਕਿਲੋ ਨੂੰ ਕੰਡਾ ਲਵਾ ਕੇ ਲੈਣੀ ਆ ਤੇ ਇਦਾਂ ਦੀਆਂ ਮਹੀਆਂ ਵੀ ਰੱਖਾਂਗੇ।
ਹਾਂਜੀ ਹਾਂਜੀ।
ਪੱਕੀ ਪੈਰੀ ਸ਼ੁਰੂ ਦੱਸਿਆ ਵੀ ਪੱਕੇ ਪੈਰੀ ਬੈਠੇ ਆ ਵੀ ਪੱਕਾ ਕਰਾਂਗੇ।
ਵੀ ਉਹ ਵੀ ਕੰਮ ਕਰਾਂਗੇ ਪੱਕਾ, ਥੋੜ੍ਹਾ ਹੌਲੀ ਹੌਲੀ ਨਾ।
ਉਹਨੂੰ ਕਵਾਂਗੇ ਵੀ ਸੱਜਣਾ ਮੰਜਾ ਡੱਠਾ ਆ, ਕੰਡਾ ਆਪਣੇ ਘਰੋਂ ਲੈ ਆਇਆ, ਜਿੱਦਾਂ ਦੀ ਮੈਂ ਮੰਗੂ ਉਦਾਂ ਦੀ ਦਵਾਂਗੇ।
ਹਾਂਜੀ ਹਾਂਜੀ। ਉੱਦਾਂ ਦਵਾਂਗੇ ਵੀ ਹੌਲੀ ਹੌਲੀ ਕੰਮ ਚੱਲੂਗਾ ਸਾਰਾ ਹੀ।
ਜਿਹੜੀ ਗੱਲ ਕੰਮ ਤੁਹਾਨੂੰ ਪਤਾ ਵੀ ਵੀਰ ਜੀ ਪੈਰ ਵਿੱਚ ਕੰਮ ਦੇ ਵਿੱਚ ਨਾ ਇਹ ਕੋਈ ਨਿੱਕਾ ਜਿਹਾ ਕੰਮ ਨਹੀਂ, ਫੁੱਲ ਨਹੀਂ ਆ ਵੀ ਜਿਹੜਾ ਤੁਰੇ ਜਾਂਦਾ ਤੋੜ ਲੈਣਾ।
ਹਾਂਜੀ ਹਾਂਜੀ।
ਇਹ ਕੰਮ 'ਚ ਪੈਰ ਲੱਗਦੇ ਆ ਹੌਲੀ ਹੌਲੀ, ਜੰਮਦੇ ਆ ਹੌਲੀ, ਫੇਰ ਪੈਰ ਜੰਮਦੇ ਆ ਵੀਰ ਇਹ ਕੰਮ ਦੇ ਵਿੱਚ।
ਹਾਂ, ਪਰ ਤੁਹਾਨੂੰ ਸੱਤ ਅੱਠ ਸਾਲ ਹੋ ਚੱਲੇ ਚੱਲੇ ਕੰਮ 'ਚ ਪਿਆ, ਸੱਤ ਅੱਠ ਸਾਲ ਜਿਹੜਾ ਸਟਰਗਲ ਆ ਜਿੰਨਾ ਵੀ ਆ।
ਤੇ ਮਹੀਂ ਦੇ ਵੀਰ ਇੱਕ ਰੋਕਣੀ ਬੜੀ ਔਖੀ ਆ, ਤੇ ਜਦੋਂ ਅਸੀਂ ਪੰਜ ਸੱਤ ਇਕੱਠੀਆਂ ਆਖੀਏ ਦਸ ਮਹੀਆਂ ਦੁੱਧ ਤੇ ਕਰਕੇ ਕਿਸੇ ਵੀਰ ਭਰਾ ਨੂੰ ਦੇਣੀਆਂ ਤੇ ਮਗਰ ਤੁਹਾਨੂੰ ਪਤਾ ਵੀ ਗੁੰਜਾਇਸ਼ ਇਹਦੀ ਫੁੱਲ, ਤੇ ਫੇਰ ਵੀਹ ਕਿਲੋ ਵਾਲੀ ਮਹੀਂ ਵੀਰ ਕੰਡਾ ਲੱਗਦਾ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਸਹੀ ਬਾਈ, ਬਿਲਕੁਲ ਗੱਲ ਸਹੀ ਹੈ।
ਤੇ ਹਾਂ ਆਪਣੇ ਵੱਲੋਂ ਤਾਂ ਵੀਰ ਜਾਨਵਰ ਲਈਦਾ ਚੰਗਾ ਕਰਕੇ, ਕੁਆਲਿਟੀ ਦਾ ਕਰਕੇ, ਬਾਕੀ ਕਿਸੇ ਦੇ ਕਰਮੇ।
ਹਾਂਜੀ ਹਾਂਜੀ।
ਪਰ ਜਿਹੜੇ ਭਾਅ ਵੀਰ ਹੁਣ ਮਹੀਆਂ ਮਿਲਦੀਆਂ ਨਾ, ਅਸੀਂ ਤੇ ਹਰ ਵੀਰ ਭਰਾ ਨੂੰ ਇਹ ਗੱਲ ਕਹਿੰਦੇ ਆ ਵੀ ਮਾਤੜ ਤੋਂ ਮਾਤੜ ਬੰਦਾ ਵੀ ਆ ਨਾ ਜਿਹੜਾ ਜਿਹੜਾ ਅੱਜ ਕੱਲ੍ਹ ਹੁਣ ਮਹੀਆਂ ਪਾਲੂਗਾ ਨਾ, ਉਹ ਵਿਸਾਖੀ ਦੇ ਫੇਰ ਹੀ ਨਹੀਂ ਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਵਿਸਾਖੀ ਦੇ ਫਿਰ ਹੀ ਨਹੀਂ ਦੀਆਂ।
ਫੇਰ ਇਹਨੇ
ਜਿਹੜਾ ਬੰਦੇ ਜਿਹੜੇ ਬਾਹਰ ਨੂੰ ਭੱਜ ਨੱਠ ਜ਼ਿਆਦੀ ਕਰਨ ਦੇ, ਉਹ ਦਸ ਮਹੀਆਂ ਪਾਉਣ ਅੱਜ ਕੱਲ੍ਹ ਤੇ ਵਿਸਾਖੀ ਤੇ ਉਹਨੇ ਦੀਆਂ ਮਹੀਆਂ।
ਬਿਲਕੁਲ ਗੱਲ ਸਹੀ ਹੈ, ਬਿਲਕੁਲ ਸਹੀ ਗੱਲ ਤੁਹਾਡੀ।
ਜਿਹੜੀ ਹੁਣ ਅੱਸੀ ਦੀ ਪਚਾਸੀ ਦੀ ਮਹੀਂ ਮਿਲਦੀ ਆ, ਇਹ ਵਿਸਾਖੀ ਲਾਗੇ ਉਹਨੇ ਦੀ ਫੇਰ ਵਿਕਣੀ ਤੇ ਦੁੱਧ ਫ੍ਰੀ ਚ ਆਉਣਾ।
ਦੁੱਧ ਫੀਡ ਹੋਣਾ, ਬਿਲਕੁਲ ਗੱਲ ਸਹੀ।
ਮਹੀਂ ਵੀਰ ਕਿਸੇ ਦਾ ਨਹੀਂ ਇਹਦੇ ਵਿੱਚ ਕਸੂਰ, ਮਹੀਂ ਤੱਤੀ ਹੋਈ ਨਹੀਂ ਉਦੋਂ, ਹੁਣ ਮਹੀਂ ਡਾਊਨ ਆ।
ਉਹ ਤੇਜ਼ੀ ਹੋਈ ਨਹੀਂ, ਮਹੀਂ ਦਿੱਤੀ ਹੋਈ ਨਹੀਂ। ਠੀਕ ਹੈ ਜੀ।
ਮਹੀਂ ਮਹੀਂ ਦਾ ਵੀਰ ਮੁੱਲ
ਮਹੀਂ ਮਹੀਂ ਦਾ ਮੁੱਲ ਆ, ਵੱਡੀ ਮਹੀਂ ਦਾ, ਨਿੱਕੀ ਮਹੀਂ ਦਾ, ਹਨਾ?
ਹਾਂ ਹਰ ਕੁਆਲਿਟੀ ਦੀ ਵੀਰ ਮਹੀਂ ਆ, ਕੁਆਲਿਟੀ ਮਹੀਂ ਮਹੀਂ ਦਾ ਡੰਗਾ ਡੰਗਾ ਦਾ ਮੁੱਲ।
ਠੀਕ ਹੈ ਜੀ। ਠੀਕ ਹੈ ਬਾਈ, ਦੱਸੋ ਜੀ।
ਹਾਂਜੀ ਆਹ ਵੀਰ ਝੋਟੀ ਵੱਡੀ ਸੂਈ ਆ, ਵੱਡੀ ਝੋਟੀ ਸੂਈ ਆ ਤੇ ਇਹ ਝੋਟੀ ਦੀ ਸਾਰੀ ਹਿਸਟਰੀ ਦੱਸੀ ਹੈ ਨਾ, ਆਂਦੇ ਨੇ ਮਾਤੜ ਬੰਦਾ ਤੇ ਝੋਟੀ ਸਾਂਭੀ ਤੇ ਵੇਖ ਦੋ ਨੰਬਰ ਚੋਂ ਮੈਂ ਛਡਾ ਕੇ ਤਿਆਰ ਕੀਤੀ ਉਹਨੇ।
ਠੀਕ ਹੈ, ਵੱਡੀ ਝੋਟੀ ਹੈ। ਠੀਕ। ਇਹ ਜਿਹੜੀ
ਦੋ ਨੰਬਰ ਚੋਂ ਮੈਂ ਤਿਆਰ ਕੀਤੀ ਛਡਾ ਕੇ, ਤੇ ਪਹਿਲੇ ਸੂਏ ਆਂਦਾ ਵੀ ਪੰਦਰਾਂ ਕਿਲੋ ਮਹੀਂ ਨੇ ਦੁੱਧ ਕੱਢਿਆ ਸੀ, ਤੇ ਦੋ ਨੰਬਰ ਦੇ ਵਿੱਚੋਂ ਕੱਟੀ ਛਡਾ ਕੇ ਤੇ ਫੇਰ ਤਿਆਰ ਕੀਤੀ ਤੇ ਦੂਜਾ ਸੂਆ ਝੋਟੀ ਸੂਈ ਆ।
ਠੀਕ ਜੀ। ਬਿਲਕੁਲ ਗੱਲ ਸਹੀ, ਠੀਕ ਹੈ ਜੀ। ਵੇਖੋ ਜੀ, ਬਹੁਤ ਸੋਹਣੀ ਹੈ ਕਰਮੀ ਕਰੀ ਹੈ ਕੱਟੀ ਦਾ ਦਾਣਾ ਪਾਣੀ ਲਿਖਿਆ ਸੀ ਤੇ ਚਲੋ ਅੱਜ ਵਧੀਆ ਲੇਵਾ ਲੈ ਕੇ ਤੇ ਕੁਆਲਿਟੀ ਲੈ ਕੇ ਜਸ਼ਨ ਮਨਾਉਂਦੀ ਆ। ਬੱਚਾ ਦਾ ਅੰਦਰ ਆ, ਲੇਖਾ ਪੈਣ ਡਿਆ।
ਬੱਚਾ ਪਿਆ ਉਧਰ।
ਆ ਜਾ ਆ ਜਾ ਪੁੱਤ ਇਹਨੂੰ ਆ
ਧਿਆਨ ਨਾਲ, ਧਿਆਨ ਨਾਲ, ਧਿਆਨ ਆਉਂਦੀ ਲੈ ਜਾਓ, ਆਉਂਦੀ ਲੈ ਜਾਓ, ਆਉਂਦੀ ਲੈ ਜਾਓ, ਲੈ ਜਾ, ਆਉਂਦੀ ਘੁਮਾ ਦਿਓ ਵੀਰ ਜੀ, ਧਿਆਨ ਨਾਲ।
ਲੈ ਲੈ ਮੋੜ।
ਬੱਚੇ ਅੱਗੇ ਕਰਦੀ ਹਾਂ।
ਬੱਚੇ ਦਾ ਕਰਦੀ ਪਤਾ ਨਹੀਂ, ਖਿੱਚ ਲਓ।
ਜ਼ਿਆਦਾ ਭਲਵਾਨ ਆ, ਚੱਲ ਕੋਈ ਨਹੀਂ, ਮੈਂ ਵੀ ਚੰਗੀ।
ਠੀਕ ਹੈ ਜੀ। ਨਹੀਂ, ਮੈਂ ਜ਼ੋਰ ਤੇ ਪੂਰੀ ਥੋੜਾ ਬੱਚੇ ਦਾ ਕਰਦੀ ਆ।
ਝੋਟੀ ਵੀਰ ਥੋੜਾ ਬੱਚੇ ਦਾ ਕਰਦੀ ਆ, ਪਰ ਚੰਗੀ ਝੋਟੀ ਆ, ਨਾਮੀ ਦੁੱਧ ਵਾਲੀ ਝੋਟੀ ਆ, ਕੁਆਲਿਟੀ ਵਾਲੀ ਤੇ ਜਾਤੀ ਕਾਤੀ ਸਿਰਾ ਵੀ ਗੱਲਬਾਤ ਝੋਟੀ ਐਂਡ ਤੇ ਜਿਹੜੀ ਇਹਨੂੰ ਚੋਣ ਲੱਗੀ ਆ ਨਾ ਵੀ ਐ ਪੰਪ ਆਵੇ, ਜਿਹੜਾ ਕੋਈ ਵੀਰ ਭਰਾ ਥੱਲੇ ਬਹਿ ਗਿਆ ਨਾ ਇੱਕ ਰਾਂ ਝੋਟੀ ਕਹੂ ਵੀ ਮੈਂ ਖਾਣੀ ਆ।
ਠੀਕ ਜੀ। ਠੀਕ ਹੈ ਜੀ। ਆਏ ਬੱਚਾ। ਹਾਂਜੀ। ਠੀਕ ਜੀ। ਠੀਕ ਜੀ। ਠੀਕ ਹੈ ਜੀ।
ਸਿਰਾ ਗੱਲਬਾਤ ਹੈ ਝੋਟੀ।
ਪਤਲੀ ਚਮੜੀ ਦੀ ਵੀਰ।
ਵੇਖੋ ਜੀ,
ਇਹ ਦੋ ਤਿੰਨ ਸੂਏ ਵੀਰ ਚੋਣ ਵਾਲਾ ਜਾਨਵਰ ਘਰ ਐਦਾਂ ਦਾ ਜਾਨਵਰ ਆ।
ਬਿਲਕੁਲ ਗੱਲ ਸਹੀ।
ਤੁਹਾਨੂੰ ਦੱਸਿਆ ਵੀ ਮਹੀਂ ਮਹੀਂ ਦਾ ਮੁੱਲ ਹੋਊਗਾ, ਹਾਥੀ ਆ ਮਹੀਂ ਕਾਦੀ ਕੋ ਉੱਤੇ ਆ ਕੇ ਵੇਖੇ ਮੈਂ ਨੂੰ ਡਿਜ਼ਾਈਨ ਵੇਖੇ, ਕੁਆਲਿਟੀ ਵੇਖੇ, ਫਿਰ ਵੀਰ ਗੱਲਬਾਤ ਦਾ ਪਤਾ ਲੱਗਦਾ ਵੀ ਕੀ ਚੀਜ਼ ਏ।
ਹਾਂਜੀ। ਠੀਕ ਹੈ ਬਾਈ। ਹਾਂਜੀ, ਬਿਲਕੁਲ ਗੱਲ ਸਹੀ ਹੈ।
ਤੁਹਾਨੂੰ ਦੱਸਿਆ ਵੀ ਵੀਰ
ਆਹ ਬੱਚਾ ਕੱਟੀ ਤੇ ਕਟਾ ਹਾਂਜੀ, ਕਟਾ ਕਟਾ ਜੋ।
ਇਹ ਮਗਰ ਕਟਾ ਜਿੰਨੇ ਦੀ ਵੀਰ ਸੱਜਰ ਮਹੀਂ ਆਮ ਆਉਂਦੀ ਆ, ਉਹਨੇ ਦੀ ਇਹ ਤੋਕੜ ਮਹੀਂ ਆ।
ਠੀਕ ਜੀ।
ਇਹ ਕੁਆਲਿਟੀ ਵਾਲੀ ਸਦਾ ਗੱਲਬਾਤ ਇਹ ਹਾਂ ਤੇ ਮੁੱਲ ਕਰਨ ਨੂੰ ਵੀਰ ਮੈਂ ਤਾਂ ਕਰੀਏ ਭਾਵੇਂ ਇੱਕ ਸੱਤਰ ਪਝੱਤਰ ਜੋ ਮਰਜੀ,
ਅਸੀਂ ਤਾਂ ਕਹਿੰਦੇ ਕੋਈ ਵੀਰ ਆ ਕੇ ਇੱਥੇ ਧਾਰਾਂ ਮਾਰ ਕੇ ਭਾਵੇਂ
ਹਾਂਜੀ,
ਪੰਦਰਾਂ ਕਿਲੋ ਨੂੰ ਜਿਹੜਾ ਮਰਜੀ ਕੰਡਾ ਲਾ ਲੇ, ਡੇਢ ਲੱਖ ਦੀ ਹਾਂ ਨਾ ਮਹੀਂ ਹੋਊਗੀ।
ਡੇਢ ਲੱਖ ਦੀ।
ਡੇਢ ਲੱਖ ਦੀ ਝੋਟੀ ਦੇਵਾਂਗੇ ਹਾਂ ਨਾ ਹੀ, ਪਰ ਕੰਡਾ ਆਪਣਾ ਘਰੋਂ ਲੈ ਗਿਆ ਜੇ ਪੰਦਰਾਂ ਕਿਲੋ ਨੂੰ ਲਾ ਕੇ ਘੱਲ ਦੇ ਐਦਾਂ ਦੀ ਝੋਟੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਬਾਈ। ਦੇਖੋ ਜੀ, ਝੋਟੀ ਪੂਰੀ ਬੰਬ ਪੀਸ ਆ। ਬਾਈ ਨੇ ਆਖਿਆ ਵੀ ਜਿੱਦਾਂ ਮਰਜ਼ੀ ਕਰ ਲਓ ਤੇ ਡੇਢ ਲੱਖ ਦੀ ਯਸ ਨੋ, ਸੱਠ ਸੱਤਰ ਕੋਈ ਮੁੱਲ ਨਹੀਂ, ਡੇਢ ਲੱਖ ਯਸ ਨੋ। ਤਾਂ ਵਧੀਆ ਫੁੱਲ ਨੈਟ ਦੁੱਧ ਤਿਆਰ ਹੋਇਆ ਝੋਟੀ ਕੋ।
ਅਜੇ ਨਾਰਮਲ ਵੰਡ ਇਹ ਵੀਰ ਨਾਰਮਲ ਵੰਡ ਪਾਇਆ, ਜਿਹੜੀ ਗੱਲ ਹੈ ਚੰਗੇ ਵੰਡ ਤੇ ਦੁੱਧ ਮਹੀਂ ਪੂਰਾ ਚੱਲਣ ਵਾਲੀ
ਠੀਕ ਹੈ। ਇਹ ਨਸਲ ਬਰੀਡ ਵਾਲੀ ਕੱਟੀ ਆ, ਵਧੀਆ।
ਅਸਲ ਚੀਜ਼ ਆ ਕਿ ਸਰਾ ਗੱਲਬਾਤ ਐਂਡ ਝੋਟੀ।
ਠੀਕ ਹੈ। ਠੀਕ ਹੈ ਭਾਈ, ਓਕੇ ਜੀ।
ਆ ਦੋ ਨੰਬਰ ਦੀ ਝੋਟੀ ਵੀਰ ਇਹ ਤਰਨ ਤਾਰਨ ਦੇ ਬੰਦਿਆਂ ਲੱਲੀ ਹੈ ਝੋਟੀ ਵੀ ਵੇਖੀ ਆ, ਪਰ ਖੋਲ ਕੇ ਵਿਖਾ ਦਿੰਦੇ ਮਾੜੇ ਜਿਹਾ ਜੁਗਾੜ ਜਗੂੜ ਵੇਖ ਲਈਏ ਝੋਟੀ ਨੂੰ ਕੀ ਲੱਗਾ ਹੈ, ਕੀ ਗੱਲਬਾਤ ਆ।
ਹਾਂਜੀ, ਇਹ ਹੈਗੀ ਆ ਤੇ ਰਹਿਣ ਦੋ ਫਿਰ। ਠੀਕ ਹੈ।
ਸੂਈ ਵੀਹਾਂ ਪੰਜੀਆਂ ਦਿਨਾਂ ਦੀ ਹੈਗੀ, ਪਰ ਆਰ ਪਾਰ ਦੀ ਬਾਜੀ।
ਇੱਥੇ ਘੁਮਾ ਦਿਓ, ਉੱਤੇ ਘੁਮਾ ਦਿਓ। ਵੇਖੋ ਜੀ, ਝੋਟੀ ਦੇ ਮਗਰ ਫੁੱਟਬਾਲ ਹੀ ਬਣਾਇਆ, ਵਧੀਆ ਝੋਟੀ ਲੇਵੇ ਕੁਆਲਿਟੀ ਵਾਲੀ। ਲੈ ਆਓ ਜੀ, ਲੈ।
ਪਰ ਝੋਟੀ ਚਵਾ ਬਹੁਤ ਵੀਰ ਜੀ ਸੋਹਣਾ ਲੱਗਾ।
ਝੋਟੀ ਥੱਲਿਆਂ ਵੀਰ ਝੋਟੀ ਜਾਂਦੀ ਨਹੀਂ, ਵਿੱਕੀ ਮੌਤ ਘੋੜਾ ਹੁੰਦਾ ਅਸਲ ਚੀਜ਼
ਠੀਕ ਹੈ।
ਆਣ ਨੂੰ ਬਹੁਤ ਸੋਹਣਾ
ਆ ਜਿਹੜੀ
ਠੀਕ, ਸਹੀ ਗੱਲ ਹੈ।
ਲੱਗਾ, ਚਵਾ
ਵਿੱਕੀ
ਗੱਲ।
ਬਹੁਤ ਸੋਹਣਾ ਲੱਗਾ।
ਘੋੜੇ ਵਾਂਗੂ ਬਣੀ ਵਿੱਕੀ ਮੌਸਮ, ਸਹੀ ਗੱਲ ਹੈ। ਠੀਕ ਹੈ ਬਾਈ ਜੀ, ਬੰਦ ਹੋ ਜੀ।
ਜਾਨਵਰ ਵੀ ਟੌਪ ਦਾ ਸੀ ਕੁਆਲਿਟੀ ਵਾਲਾ, ਤੇ ਤਰਨ ਤਾਰਨ ਦੇ ਬੰਦਿਆਂ ਝੋਟੀ ਲਈ ਹੈ ਚੱਲੀ।
ਠੀਕ ਜੀ। ਠੀਕ, ਬਹੁਤ ਸਾਊ।
ਉਹ ਵੀਰ ਆਪਣਾ ਬਾਹਰ ਆ ਉਹ ਤੇ ਫੋਨ ਤੇ ਆਪਣੇ ਕੋਲ ਮੈਂ ਲੈਂਦਾ, ਤੋਕੜ ਮੈਂ ਦੇ ਦਿੰਦਾ।
ਠੀਕ ਜੀ। ਹਾਂਜੀ, ਠੀਕ ਜੀ।
ਪੰਜ ਚਾਰ ਸਾਲ ਹੋ ਗਏ ਜੁੜਿਆ ਆਪਣੇ ਨਾਲ।
ਠੀਕ ਹੈ ਵੀਰ ਜੀ।
ਹਾਂਜੀ, ਅੱਗੇ ਆ ਝੋਟੀ।
ਆਹ ਝੋਟੀ ਵੀਰੇ ਤੇ ਮੈਂ ਕੱਟਾ ਪੂਰੀ ਨਸਲ ਦਾ ਆ ਤੇ ਪਰ ਝੋਟੀ ਬੱਚਾ ਭੁੱਲੀ ਆ, ਬੱਚਾ ਭੁੱਲੀ ਆ ਝੋਟੀ।
ਹਾਂਜੀ, ਬੱਚਾ ਭੁੱਲ ਗਈ ਹੈ। ਠੀਕ ਹੈ ਜੀ, ਠੀਕ ਜੀ।
ਤੇ ਦੁੱਧ ਹੋਊਗਾ ਦਸ ਕਿਲੋ, ਨੌ ਕਿਲੋ ਗਰੰਟੀ ਵਾਲਾ ਹੋਊ, ਪਰ ਮੈਂ ਨਿੱਗਰ ਨੁੱਗਰ ਬੜੇ ਭਾਰ।
ਬਾਕੀ ਵੇਖੋ ਜੀ, ਨਿੱਗਰ ਨੁੱਗਰ ਝੋਟੀ ਆ, ਜੈਡ ਬਲੈਕ ਝੋਟੀ ਆ ਪੂਰੀ ਪੂਰੀ।
ਉਹ ਗੱਡੀ ਚ ਆਉਂਦੇ ਵੀ ਭੁੱਲ ਜਾਂਦਾ ਥੋੜਾ।
ਜ਼ਿਆਦਾ ਬੱਚਿਆਂ ਕਰਕੇ ਬੱਚਾ ਭੁੱਲ ਗਈ ਆ।
ਅੱਜ ਹੀ ਆਈ ਆ, ਕੱਟਾ ਬੜਾ ਜ਼ੋਰ ਦਾ ਵੀਰ ਵਿਖਾ।
ਬੱਚਾ ਵਿਖਾ ਦੇ ਪਰ ਮਾੜਾ ਇਹਦਾ ਕੱਟ। ਠੀਕ
ਬਾਕੀ ਜਿੰਨੇ ਦੀ ਮਹੀਂ ਵੀਰੇ ਦੇ ਦੇਣੀ ਨਾ ਝੋਟੀ, ਇਹ ਸਾਰਾ ਹੀ ਸੂਆ ਚੋਲੇ ਤੇ ਜਿੰਨੇ ਪੈਸੇ ਲਾ ਦੇਣੇ ਇੰਨੇ ਉਹਦੇ ਜਦੋਂ ਵੀ ਇਰਾਦਾ ਕਰੂ ਉਹਨੇ ਬੁੱਚ ਫੇਰ।
ਹਾਂਜੀ, ਬੁੱਚ ਫਿਰ। ਠੀਕ ਹੈ ਜੀ,
ਦਸ ਕਿਲੋ ਚਵਾਵਾਂ ਦੁੱਧ ਆ ਮਹੀਂ ਦੇ ਕੋਲ ਝੋਟੀ।
ਠੀਕ ਹੈ ਵੀਰ ਜੀ। ਵਧੀਆ ਝੋਟੀ, ਸਾਫ ਸੁਥਰੀ ਜੀ।
ਨਗਰ ਨੁਗਰ ਬੜੀ ਇਹ ਆ ਵੀ ਬੱਚਾ ਜ਼ਰੂਰ ਭੁੱਲੀ ਆ, ਪਰ ਵੀ ਟੀਕਾ ਨਾ ਲਊਗੀ, ਮਿੰਟ ਤੋਂ ਪਹਿਲਾਂ ਪਹਾੜਾ ਪਾਇਆ ਹੁੰਦੀ।
ਬਾਕੀ ਚਮਕ ਚਮਕ ਬਹੁਤ ਸੋਹਣੀ ਝੋਟੀ ਪਹਾੜੇ ਦੀ। ਠੀਕ,
ਆਹ ਜੇ ਕਟਾ ਵੀਰ,
ਇਹ ਕਟਾ।
ਕਟਾ ਵੀ ਪੂਰਾ ਵੀਰ ਪਲਿਆ ਨਹੀਂ ਹੋਇਆ।
ਠੀਕ ਹੈ ਜੀ,
ਜਦੋਂ ਪਹਾੜਾ ਪਾ ਕੇ ਵੀਰ ਚੋ ਲੈਣੀ ਐ ਤੇ ਪੈਣ ਦਿੰਦੀ, ਚਮਾਉਣ ਦਿੰਦੀ।
ਠੀਕ ਹੈ ਜੀ। ਐਂਡ ਤੇ ਪੈਣ ਦੀ ਮਾੜਾ ਪੈਂਹਠ ਹਜ਼ਾਰ ਦੀ।
ਇਹ ਹਾਂ ਨਾ ਹੀ ਵੀਰ ਪੈਂਹਠ ਹਜ਼ਾਰ ਦੀ, ਪੈਂਹਠ ਹਜ਼ਾਰ ਦੀ ਜੈਸ ਨੂੰ,
ਪੈਂਹਠ ਹਜ਼ਾਰ।
ਜੈਸ ਨੋ ਜੀ।
ਪੈਂਹਠ ਹਜ਼ਾਰ,
ਦੇਖੋ ਜੀ, ਲੇਵਾ ਲੂਆ ਵੇਖੋ, ਥਣ ਬਹੁਤ ਸੋਹਣਾ ਲੱਗਾ ਝੋਟੀ ਨੂੰ, ਵਧੀਆ ਕੁਆਲਿਟੀ ਝੋਟੀ ਆ। ਜੈਸ ਨੋ ਬਾਈ ਦਾ ਹੈ ਤੇ ਮਹਿੰਗੀ ਸੀ, ਪਰ ਜੈਸ ਨੋ ਪੈਂਹਠ ਹਜ਼ਾਰ ਝੋਟੀ ਦੇ ਦਾਂ।
ਪੈਂਹਠ ਹਜ਼ਾਰ।
ਠੀਕ ਹੈ ਜੀ,
ਬੱਚੇ ਵੀ ਜੀ ਆ ਗਏ, ਵੇਖ ਲਓ ਕਿਵੇਂ ਜੀ।
ਠੀਕ। ਬੱਚੇ ਜ਼ਿਆਦੇ ਆ, ਬੱਚੇ ਯਾਰ ਭੁੱਲ ਜਾਂਦਾ ਜਾਨਵਰ ਆ ਕੇ।
ਆ ਵੀਰ ਮਹੀਂ ਆ ਗਈ ਮੀਣੀ,
ਤਾਂ ਕਿ ਥੋੜਾ ਜਿਹਾ ਥੋੜਾ ਦੇ ਦਿੰਦੇ ਆ।
ਮੀਣੀ ਆ ਗਈ।
ਮੀਣੀ ਮਹੀਂ ਆ ਤੇ ਦੁੱਧ ਮਹੀਂ ਦੇ ਕੋਲ ਵੀਰ ਚਵਾਵਾਂ ਬੌਲਾ ਲਾਲੇ ਕੋ ਦੁੱਧ ਲਾਲੇ ਛਿਆਂ ਸੱਤਾਂ ਦਿਨਾਂ ਦਾ ਸੂਆ ਵਾ, ਬਾਰਾਂ ਕਿਲੋ ਚਵਾਵਾਂ ਹੋਊ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਤੇ ਪਰ ਚੋਣ ਚਾਣ ਇੱਕ ਨੰਬਰ ਲੱਗੀ ਆ ਮੈਂ ਨੂੰ।
ਹਾਂਜੀ, ਵੇਖੋ ਜੀ, ਆਲੇ ਦੁਆਲੇ ਲੇਵਾ।
ਸੂਆ ਤੀਜਾ, ਪਰ ਬਾਡੀ ਬਾਡੀ ਵੇਖ ਮਹੀਂ ਦੀ ਵੀਰ।
ਠੀਕ ਹੈ ਜੀ, ਲੇਵਾ ਪੂਰਾ ਚੋਰਸ ਲੇਵਾ ਡੱਬੇ ਵਾਲਾ, ਕੋਈ ਬਾਈ ਸ਼ਾਈ ਨਹੀਂ ਹੈਗੀ ਤੇ ਵਧੀਆ ਮੀਣੀ ਮੱਝ ਆ ਕੁਆਲਿਟੀ ਵਾਲੀ।
ਲੈ ਵੀਰ
ਬਾਕੀ ਚਵਾ ਵੀਰ ਜੀ ਨੂੰ ਬਹੁਤ ਸੋਹਣਾ ਲੱਗਾ।
ਠੀਕ ਜੀ। ਦੱਸੋ ਭਾਜੀ ਕੀ ਮੁੱਲ ਦਾ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼ ਮਹੀਂ ਦਾ।
ਬੱਚਾ ਕਿੱਧਰ ਆ?
ਮਹੀਂ ਹੱਥਣੀ ਆ, ਕੱਟੀ ਵੀ ਕੱਟੀ ਕੱਟੀ ਗਾੜੀ ਗਾੜੀ ਕੱਟੀ।
ਕੱਟੀ ਆ ਗਈ ਹੈ, ਵਿਖਾ ਦਿੰਦੇ, ਮੁੱਲ ਦੱਸੋ ਜੀ।
ਮੁੱਲ ਬਿਲਕੁਲ ਜਾਇਜ਼, ਹਾਂ ਨਾ ਹੀ ਪਚਾਸੀ ਹਜ਼ਾਰ ਦੀ, ਪਚਾਸੀ ਹਜ਼ਾਰ ਦੀ ਮਹੀਂ ਆ।
ਪਚਾਸੀ ਹਜ਼ਾਰ ਦੀ। ਜੈਸ ਨੋ ਹੀ।
ਜੱਸ ਨੂੰ
ਹਾਥੀ ਮਹੀਂ ਆ ਵੀਰ, ਹਾਥੀ ਜਿਹਨੂੰ ਕਹਿੰਦੇ,
ਲਓ ਜੀ, ਵੇਖੋ ਲੇਵਾ ਕਰੋ ਚੈੱਕ ਮੇਰੇ ਭਰਾ ਭੈਣਾ, ਤੇ ਵਧੀਆ ਕੁਆਲਿਟੀ ਦਾ ਲੇਵਾ ਜਿਹਨੂੰ ਕਹਿੰਦੇ ਆ, ਬਹੁਤ ਵਧੀਆ ਮੀਣੀ ਮੱਝ ਆ ਤੇ ਯੈਸ ਨੋ ਰੇਟ ਬਣੇ ਪਚਾਸੀ ਹਜ਼ਾਰ।
ਪੂਰਾ ਗੋਲ ਚੱਡਾ। ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ। ਪਰ ਵੀਰ ਜਿਹੜੇ ਤਰ੍ਹਾਂ ਦੇ ਜਿਹੜੇ ਜਿਹੜੇ ਭਾਅ ਨਾਲ ਜਾਨਵਰ ਆ ਨਾ, ਲੈਣ ਹੀ ਮਗਰੋਂ ਜਿਹੜੀ ਉੱਡਣੀ ਆ, ਤੇ ਇਹ ਇੱਕ ਨਾ ਜਾਨਵਰ ਆ ਕੇ ਵੇਖੇ ਵੀ ਇੰਨੇ ਨੇ ਤੇ ਪਿੱਛੋਂ ਲੈਣ ਵਾਲੇ ਆ।
ਹਾਂਜੀ, ਬਿਲਕੁਲ ਸਹੀ ਹੈ। ਕਿਹੜਾ ਬੱਚਾ ਜਿਹਦਾ ਕਰਿਓ ਹੀ ਕੋ ਮੜਾ ਟਾਈਮ ਤੇ ਜੀ।
ਕੱਟੀ ਗਾੜੀ।
ਹਾਂ, ਇਹ ਕਟੇ ਬੱਚੇ ਖਾਣੀ ਜ਼ਰੂਰੀ ਹੈ। ਹਾਂ, ਇਹ ਬੱਚਾ ਇਹਦਾ। ਠੀਕ ਹੈ ਜੀ।
ਕਟਾ ਜੇ ਮਗਰ ਕਟਾ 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 ਕਟਾ।
ਕਟਾ ਕੱਟੀ ਲੇਖਾ ਪੈ ਗਿਆ।
ਕਈ ਵੀਰ ਬਾਹਰ ਕਹਿੰਦੇ ਵੀ ਗਾਂ ਵਾਲਾ ਕਟਾ ਇਹ ਵੇਖ ਕੇ ਬੱਚਾ।
ਕਟਾ ਕਟਾ, ਠੀਕ ਹੈ, ਠੀਕ ਹੈ।
ਬਾਕੀ ਵੀਰ ਮੈਂ ਨਸਲੀ ਮਹੀਂ, ਨਸਲ ਕੁਆਲਿਟੀ ਵਾਲੀ ਸਿਰੇ।
ਲਓ ਜੀ, ਕਰੋ ਚੈੱਕ ਲੇਵਾ। ਜੈਸ ਨੋ ਪਚਾਸੀ ਹਜ਼ਾਰ, ਬਹੁਤ ਵਧੀਆ ਰੇਟ ਬਾਈ ਦਾ, ਵਧੀਆ ਮੀਣੀ ਮੱਝ ਕੁਆਲਿਟੀ ਹੈ।
ਮੈਂ ਨਾ ਵੀ ਵੀਰ ਸਿਰੇ ਦੀ ਮਹੀਂ ਆ ਗਏ।
ਠੀਕ ਹੈ ਜੀ। ਹਾਂਜੀ ਬਾਈ।
ਆਹ ਗਾੜੀ ਆ ਗਈ ਵੀਰ ਝੋਟੀ, ਇਹ ਵੀ ਬਿਲਕੁਲ ਤਾਜੀ ਆ ਜੇ ਬੱਚਾ, ਆ ਨਾੜੂ ਗਿੱਲਾ ਨਾਲ ਆ, ਇਹ ਵੀ ਕੱਟਾ ਨਾੜੂ ਗਿੱਲਾ ਨਾਲ ਆ ਵੀਰ।
ਇਹ ਜੋ ਸੂਈ ਜੇ, ਸੂਈ ਕਿਹੜਾ ਬੱਚਾ ਜੇ? ਕੀ ਇਹਦਾ ਕੱਟੀ ਤੇ ਕਟਾ? ਇਹ ਵੀ ਕਟਾ ਨਾੜੂ ਨਾਲ ਜੇ। ਲਓ ਜੀ, ਇਹਨਾਂ ਨੇ ਪਿਓਰ ਤਾਜੀ ਆ।
ਪਰ ਝੋਟੀ ਵੀ ਨਸਲ ਵੇਖ, ਜੇ ਕੋਈ ਭਾਵੇਂ ਕਹਲੇ ਉਧਰ ਦੀ ਤੇ ਭਾਵੇਂ ਇੱਧਰ ਦੀ, ਅਸੀਂ ਲਈ ਇੱਧਰੋਂ, ਜਿਹੜੇ ਮਰਜ਼ੀ ਇਲਾਕੇ ਦੀ ਕਹਲੇ, ਪਰ ਨਸਲੀ ਝੋਟੀ, ਨਸਲੀ ਮਹੀਂ ਦੀ ਕੱਟੀ।
ਇੱਧਰ ਆਉਣੀ ਆ ਨਾੜੂ। ਠੀਕ, ਚਲੋ ਖਿੱਚੋ, ਤੋਰੋ ਇਹਨੂੰ।
ਸੂਆ ਦੂਜਾ ਆ ਤੇ ਦਸ ਗਿਆਰਾਂ ਕਿਲੋ ਝੋਟੀ ਕੋ ਬੋਲਾ ਆ।
ਹਾਂਜੀ, ਠੀਕ ਹੈ ਜੀ। ਵੇਖੋ ਜੀ, ਝੋਟੀ ਬਹੁਤ ਸੋਹਣੀ ਸਾਫ ਸੁਥਰੀ, ਚਵਾਈ ਚਵਾਈ ਬਾਈ ਕਹਿੰਦਾ ਪੋਲੀ ਆ, ਤਾਂ ਵਧੀਆ ਝੋਟੀ ਆ, ਲਹੂ ਦੇ ਝੋਟੀ ਆਈ ਆ, ਤਾਂ ਵਧੀਆ ਕੁਆਲਿਟੀ ਝੋਟੀ ਆਖੀ ਜਾਂਦੀ। ਥਣ ਥੁਣ ਬਹੁਤ ਸਾਫ ਲੱਗਾ ਤੇ ਕਾਰੀ ਝੋਟੀ ਆ ਕੁਆਲਿਟੀ ਵਾਲੀ।
ਚੰਗੀ ਝੋਟੀ ਵੀ, ਸਾਫ ਤੇ ਸੁਥਰੀ, ਦੁੱਧ ਬਾਰਾਂ ਕਿਲੋ ਦੁੱਧ ਵਧੀਆ ਵੀਰ, ਛੇ ਕਿਲੋ ਡੰਗ ਦਾ ਦੁੱਧ ਕੱਢਣ ਵਾਲੀ,
ਠੰਡੀ ਧੀਰੀ ਬੜੀ
ਠੀਕ ਹੈ, ਸੇਵਾ ਕਰੋ ਬਹੁਤ ਵਧੀਆ।
ਹਰੀ ਫਰੀ ਆ, ਸੁਥਰੀ ਝੋਟੀ, ਸਾਫ ਬੜੀ,
ਠੰਡ ਤੋਂ ਥੋੜਾ ਪਸ਼ੂ ਬਚਾ ਕੇ ਰੱਖੋ, ਢੱਕ ਕੇ ਰੱਖੋ ਇਹਨਾਂ ਦਾ।
ਆ ਥੋੜਾ ਗਰਮੈਸ਼ ਹੋਵੇ ਉਹਨਾਂ ਦੁੱਧ ਜ਼ਿਆਦਾ ਠੰਡਾ ਰਹਿੰਦਾ।
ਹਾਂਜੀ, ਗੁੜ ਗੁੜ ਚਾੜ ਕੇ ਰੱਖੋ ਪਸ਼ੂ ਨੂੰ। ਦੱਸੋ ਜੀ ਮਾਣਾ ਜੀ, ਕੀ ਮੁੱਲ ਕਰਦੇ ਜੀ ਇਹਦਾ?
ਮੁੱਲ ਜਾਇਜ਼ ਜਾਇਜ਼ ਵੀਰ ਹੋਊ ਬਿਲਕੁਲ।
ਦੱਸੋ ਬਾਈ ਜੀ, ਦੱਸੋ।
ਇਹ ਮੁੱਲ ਕਰਨ ਨੂੰ ਵੀਰ ਪਚਾਸੀ ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ, ਅੱਸੀ ਹਜ਼ਾਰ ਦੀ ਝੋਟੀ ਮਾਂ ਜੈਸ ਨੂੰ ਅੱਸੀ ਹਜ਼ਾਰ ਦੀ,
ਅੱਸੀ ਹਜ਼ਾਰ ਦੀ ਜੈਸ ਨੋ ਰੇਟ। ਲਓ ਜੀ, ਅੱਸੀ ਹਜ਼ਾਰ ਦੀ ਆ ਗਈ ਝੋਟੀ ਤਾਜੀ ਸੂਈ, ਵਧੀਆ ਝੋਟੀ ਕੁਆਲਿਟੀ ਵਾਲੀ, ਤੇ ਯੈਸ ਨੋ ਬਾਈ ਕਹਿੰਦੇ ਅੱਸੀ ਹਜ਼ਾਰ ਰੇਟ ਜੀ।
ਅੱਸੀ ਹਜ਼ਾਰ ਦੀ ਝੋਟੀ ਦੇ ਦਾਂਗੇ ਵੀਰ, ਪਰ ਚੰਗੀ ਝੋਟੀ ਹੈ, ਸਾਫ ਤੇ ਸੁਥਰੀ ਤੇ ਦੁੱਧ ਵਾਲੀ ਤੇ ਕੁਆਲਿਟੀ ਵਾਲੀ,
ਠੀਕ ਹੈ ਜੀ, ਠੀਕ ਹੈ ਵੀਰ ਜੀ, ਠੀਕ ਹੈ ਜੀ। ਆ ਜਾ ਬੱਚਾ, ਕਰ ਲਓ ਮੇਰੇ ਭਰਾ ਕਰਾਂ ਫਿਰ। ਠੀਕ ਹੈ, ਤਾਜੀ ਸੂਈ।
ਬਿਲਕੁਲ ਤਾਜ਼ੀ।
ਠੀਕ ਆ, ਹਾਂਜੀ ਜੀ।
ਬਾਕੀ ਵੀਰ ਆ ਵੀ ਮਈਆਂ ਬਿਲਕੁਲ ਜ਼ਿਆਦਾ ਜਾਇਜ਼ ਰੇਟ ਨਾਲ ਭਾਅ।
ਤੇ ਇਹਦਾ ਕੀ ਦੱਸੋ, ਕੀ ਹਿਸਾਬ ਕਿਤਾਬ ਜੀ?
ਇਹ ਵੀਰ ਉੱਚੇ ਬੱਚੇ ਦੀ ਆ, ਦੁੱਧ ਹੈਗਾ ਅੱਠ ਕਿਲੋ, ਕੋਈ ਸੱਤ ਕਿਲੋ ਲੈ ਜੇ।
ਠੀਕ ਆ। ਬੱਚਾ ਕਿਹੜਾ ਆ ਗਿਆ?
ਆਜ ਕੱਟਾ ਆਹ ਗੱਭਰੂ ਗਾਲੀ ਕਰਨ ਦਿਆ।
ਕਟਾ।
ਹਾਂਜੀ,
ਲਓ ਜੀ, ਕਟਾ ਹੀ ਆ ਗਿਆ ਜੀ। ਠੀਕ ਹੈ, ਕਰੋ ਜੀ।
ਬੜੇ ਭਾਅ ਨਾਲ ਵੀਰ ਮਈ ਨਸਲ ਵਾਲੀ ਆ ਤੇ ਦੁੱਧ ਵਾਲੀ, ਦੁੱਧ ਸੱਤ ਕਿਲੋ ਵੀ ਭਾਵੇਂ ਛੇ ਕਰਕੇ ਲੈ ਜੇ,
ਠੀਕ ਹੈ ਜੀ।
ਤੇ ਬੱਚੇ ਨਾਲ ਮਿਲਦੀ ਦੋਵੇਂ ਟਾਈਮ ਦੀ।
ਬੱਚੇ ਨਾ ਹੀ।
ਹਾਂਜੀ, ਬਾਡੀ ਬੁਡੀ ਵੀਰ ਮਈ ਦੀ ਬੜੀ ਧੌਣ ਵਾਲੀ ਝੋਟੀ ਆ, ਸਿੰਘ ਸੁੰਗ ਬਹੁਤ ਚੰਗਾ ਲੱਗਾ, ਵੱਡੀ ਝੋਟੀ ਚੰਗੀ।
ਠੀਕ ਹੈ ਜੀ। ਲੈ ਆਓ ਜੀ, ਖੜਨੀ ਬਾਹਰ।
ਕੋਈ ਗੱਲ ਨਹੀਂ, ਇੱਥੋਂ ਖਾ ਲੈਂਦੇ।
ਦੱਸੋ ਬਾਈ ਜੀ, ਕੀ ਮੁੱਲ ਇਹਦਾ?
ਇਹ ਹਾਂ ਨਾ ਵੀਰ ਜੀ ਪੰਤਾਲੀ ਹਜ਼ਾਰ, ਪੰਤਾਲੀ ਹਜ਼ਾਰ ਦੀ ਆ ਬੱਚਾ
ਪੰਤਾਲੀ ਹਜ਼ਾਰ ਦੀ। ਮੈਂ ਕਿਹਾ ਆਹ ਬੱਚਾ ਜੇ ਮਗਰ, ਵੇਖ ਲਓ ਵੀਰ, ਮੇਰੇ ਭਰਾ ਕਰ ਲਓ ਚੈੱਕ। ਤੇ ਪੰਤਾਲੀ ਹਜ਼ਾਰ ਦੀ ਬਾਈ ਕਹਿੰਦੇ ਯੈਸ ਨੋ ਮੱਝ ਦੇਣੀ ਹੈ ਜੀ।
ਦੇ ਦਾਂਗੇ ਪੰਤਾਲੀ ਹਜ਼ਾਰ।
ਠੀਕ ਹੈ ਜੀ, ਪੰਤਾਲੀ ਕਰ ਦਿਓ ਮਾਨ ਹੋਰ।
ਕਰ ਦਾਂਗੇ।
ਠੀਕ ਹੈ ਜੀ।
ਆਹ ਵੀਰ ਆ ਗਈ ਮੱਝ ਦੀ ਅਸਲੀ ਮਹੀਂ, ਜਿਹਨੂੰ ਪੰਜਾਬੀ ਕਹਿੰਦੇ ਖੋਲਾ।
ਖੋਲਾ।
ਅਸਲੀ ਮਹੀਂ ਆ, ਦੁੱਧ ਹੈਗਾ ਮਹੀਂ ਦੇ ਕੋਲ, ਦੁੱਧ ਹੈਗਾ ਮਹੀਂ ਕੋਲ ਬਾਰਾਂ ਕਿਲੋ
ਡੇਰੀ ਵਾਲਾ।
ਦੇਖੋ ਚਿੱਟੀ ਅੱਖ ਦਾ, ਦੁੱਧ ਵਾਲਾ, ਗਾਲੀ ਪਿਆ, ਠੰਡਾ ਸੀਲ,
ਤੇ ਦੰਦ ਦੁੰਦ ਐ ਚੰਗੇ ਤੇ ਵਧੀਆ ਮਹੀਂ ਕੁਆਲ।
ਦੰਦ ਪੂਰੇ ਵਧੀਆ, ਮੁੰਡਿਆਂ ਖੁੰਡਿਆਂ ਦੇ ਦੰਦ ਜੇ, ਦੰਦ ਮਾਣੇ ਤੇਰੇ ਵਾਂਗੂ ਹੀ ਆ।
ਮੈਂ ਨਾ ਵੀ ਵੀਰ ਗੱਲ ਹੀ ਕੋਈ ਨਹੀਂ ਵੀਰ। ਐ ਬੇਟਾ ਦੰਦ ਵਿਖਾਓ,
ਵਾਹ, ਸਹੀ ਆ।
ਚੰਗੀ ਮਹੀਂ ਆ ਵੀਰ।
ਮੈਂ ਨਾ ਵੜ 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 ਪੱਠੇ ਖਾਈ ਜਾਂਦੀ।
ਵਾਹ ਵਾਹ ਕੇ। ਠੀਕ ਹੈ ਜੀ,
ਲੇਕਿਨ ਵੀਰ ਮਹੀਂ
ਬੰਦਾ ਮੇਰਾ ਪੱਠੇ ਪਾ ਪਾ ਥੱਕ ਗਿਆ, ਪੱਠੇ ਵੜ ਵੜ ਖਾਈ ਜਾਂਦੀ।
ਠੀਕ ਹੈ ਜੀ। ਤੋਰੋ ਹੀ ਮਾੜਾ।
ਪਰ ਮਹੀਂ ਨਾ ਵੀਰ ਅਸਲ ਮਹੀਂ ਜਿਹਨੂੰ ਕਹਿੰਦੇ, ਵੇਖ ਮਹੀਂ ਕੋਈ ਸੇਵਾ ਕਰੇ ਨਾ ਤੇ ਗੱਲ ਵੀਰ ਤੁਹਾਨੂੰ ਦੱਸਿਆ ਵੀ ਪੈਸੇ ਲਾ ਕੇ ਦੁੱਧ ਨਹੀਂ ਆਉਂਦਾ।
ਵੇਖੋ ਜੀ, ਐਡਾ ਲੇਵਾ ਦੋ ਲੱਖ ਲਈ ਮੈਂ ਲਾਦਾ। ਹਾਂਜੀ, ਠੀਕ ਹੈ, ਸਹੀ ਗੱਲ।
ਮਹੀਂ ਵੀਰ ਸਾਂਭੀ ਨਹੀਂ ਕਿਸੇ ਨੇ। ਇਹ ਢਾਂਚਾ ਮੈਂ ਦਾ ਕੀ ਆ ਬਾਡੀ ਮਹੀਂ ਦੀ, ਇਹੋ ਜਿਹੀ ਮਹੀਂ ਦੀ ਵੀਰ ਇੱਕ ਕੱਟੀ ਲੱਲੇ ਨਾ ਗਾਂ ਕਿਤੇ ਤੇ ਮਹੀਂ ਆ ਜਿਹਨੂੰ ਕਹਿੰਦੇ ਅਸਲ ਮਹੀਂ ਕੁਆਲਿਟੀ ਆ।
ਹੂੰ, ਠੀਕ ਹੈ,
ਘੁਮਾਣਾ ਵੀਰ
ਦੁੱਧ ਦੀ ਮੈਂ ਪੰਦਰਾਂ ਸੋਲਾਂ ਕਿਲੋ ਵਾਲੀ ਕਿਨੇ ਸਾਂਭੀ ਨਹੀਂ ਆ।
ਪੰਦਰਾਂ ਸੋਲਾਂ ਕਿਲੋ ਵਾਲੀ ਮਹੀਂ ਆ, ਬਾਰਾਂ ਕਿਲੋ ਮਹੀਂ ਕੋ ਦੁੱਧ ਆ, ਬੱਚਾ ਨਹੀਂ
ਠੀਕ ਠੀਕ ਹੈ। ਬੱਚਾ ਨਹੀਂ ਹੈਗਾ।
ਜੇ ਹੁਣ ਵੀ ਵੀਰ ਜੀ ਚਾਰ ਚਾਰ
ਬੱਚਾ ਨਹੀਂ ਹੈਗਾ,
ਲਓ
ਪੰਜ ਪੰਜ ਕਿਲੋ ਖਲ ਪਾਵੇ ਨਾ ਕੋਈ ਵੀਰ, ਤੇ ਮੈਂ ਐ ਦੇ ਪੰਜ ਦੁੱਧ ਪੰਦਰਾਂ ਸੋਲਾਂ ਕਿਲੋ।
ਦੇ ਬਾਂਝੇ, ਵਾਕਿਆ ਸਹੀ ਗੱਲ।
ਪਰ ਮਹੀਂ ਠੰਡੀ ਬੜੀ।
ਸਾਰਾ ਸਿਆਲ ਗਰਮੀ ਦੁੱਧ ਦੇਣ ਵਾਲੀ ਆ।
ਠੰਡੀ ਬੜੀ ਤਾਂ ਪੜਾ
ਇਹ ਇੱਕ ਇਹਦੀ ਕਹਿੰਦੇ ਖੂਬੀ ਮਗਰੋਂ ਆਈ ਹੈ, ਭੱਜਦੀ ਨਹੀਂ ਆ।
ਇਹ ਵੀਰ ਕੈਂਡੀ ਆ ਦੁੱਧ ਵਾਲੀ ਤੇ
ਠੀਕ ਹੈ ਜੀ। ਲੇਵਾ ਕਿਹੜਾ ਹਰਿਆ ਦਾ, ਲੇਵਾ ਪੂਰਾ ਵਾਲੀ। ਮੈਂ ਜਾਨ ਜੇ ਮੱਝ ਥੋੜੀ ਸੇਵਾ ਛੁੱਟੀ ਆ, ਸੇਵਾ ਕਰੋ ਤੇ ਮੈਂ ਦਿਖਾ ਦੂਗੀ ਆਪਣੇ ਆਪ ਨੂੰ, ਦੱਸ ਦੂਗੀ ਮੈਂ ਚੀਜ਼ ਹੈਗੀ।
ਮੈਂ ਨਾ ਵੀਰ ਮਹੀਂ ਆ। ਉਹ ਆ ਵੀਰ ਬੜਾ ਜਾਇਜ਼ ਆ ਮੁੱਲ ਮਹੀਂ ਦਾ, ਭਾਵੇਂ ਸਮੇਂ ਦੇ ਹਿਸਾਬ ਨਾਲ ਮਹੀਂ ਵਿਕਦੀ ਆ ਪੈਂਹਠ ਹਜ਼ਾਰ ਦੀ, ਪਰ ਸੱਠ ਵੀ ਨਹੀਂ ਮੁੱਲ ਪਾਉਣਾ, ਪਚਵੰਜਾ ਹਜ਼ਾਰ ਦੀ ਆ ਨਾ ਜੈਸ ਨੂੰ ਬਾਰਾਂ ਕਿਲੋ
ਹਾਂ, ਪਚਵੰਜਾ ਹਜ਼ਾਰ।
ਛੋਟ ਛੱਪਾ ਛੱਡ ਕੇ
ਦੁੱਧ,
ਲਓ ਜੀ, ਪੈਂਹਠ ਨਹੀਂ, ਸੱਠ ਨਹੀਂ, ਸਤਵੰਜਾ ਹਜ਼ਾਰ ਨਹੀਂ, ਪਚਵੰਜਾ ਹਜ਼ਾਰ।
ਪਚਵੰਜਾ ਦੀ, ਪਚਵੰਜਾ ਹਜ਼ਾਰ ਦੀ ਮੈਂ ਦੇ ਦਾਂਗੇ।
ਜੈਸ ਨੋ ਪਚਵੰਜਾ ਹਜ਼ਾਰ ਮੁੱਲ ਆ। ਬਹੁਤ ਵਧੀਆ ਮੈਂ ਦੁੱਧ ਵਾਲਾ ਟੈਂਕ ਆ ਗਿਆ ਆ ਵੀ ਦੁੱਧ ਦੇ ਗਾਗਰ ਭਰਨ ਵਾਲੀ ਆ।
ਬੜੀ ਮਹੀਂ
ਠੀਕ ਹੈ ਜੀ,
ਆ ਵੀਰ
ਪਚਵੰਜਾ ਹਜ਼ਾਰ ਜੈਸ ਨੋ। ਓਕੇ ਬਾਈ।
ਜੈਸ ਨੂੰ ਵੀਰ ਮਈਆਂ ਚੰਗੀਆਂ ਕੁਆਲੇ ਆ ਵੀਰ ਵੇਖ, ਦੋ ਲੱਖ ਤੇ ਪੰਜ ਹਜ਼ਾਰ ਦੀ ਬੰਦੇ ਝੋਟੀ ਲਿਆਂਦੀ ਸੀ ਤੇ ਮਗਰਲੇ ਥਾਂ ਦੀ ਤੇਲ ਹੋ ਗਈ ਆ।
ਕਿਹੜੀ ਇਹ ਝੋਟੀ?
ਹਾਂਜੀ, ਹੁਣ ਝੋਟੀ ਕੋ ਦੁੱਧ ਹੈਗਾ ਦਸ ਕਿਲੋ, ਕੋ ਨੌ ਕਰਕੇ ਲੈ ਜੀ।
ਲਓ ਜੀ,
ਆ ਕੱਟਾ ਜੀ ਮਗਰ
ਨੌ।
ਆ
ਇਹ ਇਕੱਠਾ ਕਿਹੜਾ ਜੇ?
ਆ ਜੇ ਬੱਚਾ
ਬੱਚਾ ਜੀ
ਆ ਬੱਚਾ ਜੇ, ਬੱਚਾ ਵਿਖਾ ਲਈਏ।
ਮਗਰਲੇ ਥਾਂ ਦੀ ਤੱਲੜ ਜੀ।
ਗਾਂਹ ਕਰੋ ਮਾੜਾ ਜਿਹਾ। ਇਹ ਲੋ ਜਾ ਬੱਚਾ ਜੇ।
ਕਟਾਈ ਪੰਜ ਚਾਰ ਧਾਰਾਂ ਆਉਂਦੀਆਂ, ਪਰ ਅਸੀਂ ਤੱਲੜਾਂ ਜੀ ਦੇਣੀ ਹੈ।
ਹਰਿਆਣੇ ਦੀ ਝੋਟੀ ਟੌਪ ਕਲਾਸ ਆ ਗਈ ਆ ਤੇ ਕੜੀ ਤੁਸੀਂ ਪਿੱਠ ਪੁੜੇ ਤੋਂ ਪਾ ਲਾਦਾ ਵੀ ਝੋਟੀ ਚੀਜ਼ ਕੀ ਆ ਤੇ ਝੋਟੀ ਦੇ ਦੇਣਾ ਵੀ ਪੂਰੇ ਤੇ ਚੁਆਰੀਆਂ ਥੋੜਾ ਰੋਕ ਰਹਿ ਗਿਆ।
ਜਦੋਂ ਝੋਟੀ ਦੇਣਾ ਤੇ ਇਹ ਵੀਰ ਦੋ ਲੱਖ ਤੇ ਪੰਜ ਹਜ਼ਾਰ ਦੀ ਝੋਟੀ ਆਈ ਹੈ।
ਠੀਕ ਹੈ ਜੀ।
ਜਿਹੜੀ ਗੱਲ ਆ ਕੁਆਲਿਟੀ ਵਾਲੀ ਸਿਰੇ ਦੀ ਝੋਟੀ ਆ ਤੇ ਹੁਣ ਹਿਸਾਬ ਨਾਲ ਮੁਫਤ ਦਾ ਭਾਅ ਜੇ ਦੁੱਧ ਦਸ ਕਿਲੋ ਕੋ ਨੌ ਗਰੰਟੀ ਵਾਲਾ ਹੋਊ ਜਿਹੜਾ ਚਵਾ।
ਥਣ ਖਰਾਬ ਹੋਣ ਕਾਰਨ ਥੋੜੀ ਜਿਹੀ ਖਿੱਚੀ ਗਈ। ਠੀਕ ਹੈ ਜੀ। ਤੇ ਇੱਕ ਦੋ ਧਾਰ ਆਉਂਦੀ ਜੇ
ਆਉਂਦੀਆਂ ਆਉਂਦੀਆਂ ਵੀਰ, ਦੋ ਤਿੰਨ ਧਾਰਾਂ
ਪੰਜ ਛੇ ਧਾਰਾਂ ਆਉਂਦੀਆਂ, ਪਰ
ਤੇ
ਆਉਂਦੀਆਂ।
ਵੀਰ ਤੱਲਣਾ ਹੀ ਦੇਣੀ,
ਅਗਲੇ ਸੂਏ ਥਾਂ ਚੱਲ ਸਕਦਾ ਜੇ ਕੋਈ ਮੇਰਾ ਭਰਾ ਮਿਹਨਤ ਕੋਸ਼ਿਸ਼ ਕਰੇ।
ਕੋਈ ਨਾੜ ਨਹੀਂ ਪਈ ਵੀਰ।
ਤੇ ਝੋਟੀ ਯਾ ਸਿੰਗ ਲਗਾ ਤੇ ਪਿੱਠ ਪੁੜਾ ਲਗਾ ਨਾ ਤੇ ਝੋਟੀ ਕੀਮਤ ਹੈਗੀ ਆ। ਤੇ ਹੁਣ ਬਾਈ ਕਰ ਦਿਓ ਨਿਗਾਹ ਜਿਹਾ ਮੁੱਲ ਤੇ।
ਮੁੱਲ ਤਾਂ ਵੀਰ ਐ ਜੈਸ ਨੋ ਵਾਲਾ ਹੋਊ।
ਠੀਕ ਹੈ ਜੀ। ਦੱਸੋ ਜੀ ਬਾਈ ਜੀ, ਕੀ ਮੁੱਲ ਇਹਦਾ?
ਜੈ ਵੀਰ ਬਿਲਕੁਲ ਮੁੱਲ ਝੋਟੀ ਦਾ ਹੈਗਾ ਪੈਂਹਠ ਸੱਠ ਜੋ ਮਰਜ਼ੀ, ਹਾਂ ਤੇ ਨਾ ਪਚਵੰਜਾ ਹਜ਼ਾਰ, ਪਚਵੰਜਾ ਹਜ਼ਾਰ ਦੀ
ਪਚਵੰਜਾ ਹਜ਼ਾਰ ਵੀ। ਲਓ ਜੀ, ਕੋਈ ਪੈਂਹਠ ਦੀ, ਕੋਈ ਸੱਠ ਦੇ, ਕੋਈ ਸਤਵੰਜਾ ਨਹੀਂ ਇਹਦਾ ਵੀ। ਇਹਦਾ ਵੀ ਪਚਵੰਜਾ ਹਜ਼ਾਰ ਦੇ, ਇਹਦਾ ਵੀ ਪਚਵੰਜਾ ਹਜ਼ਾਰ ਦੇ।
ਪਚਵੰਜਾ ਹਜ਼ਾਰ ਦੀਆਂ ਵੀਰ ਦੋਵੇਂ ਮਈਆਂ ਜਿਹੜਾ ਇਹ ਵੀਰ ਜਿਹੜੇ ਬੰਦੇ ਨੇ ਇੱਕ ਲੱਖ ਤੇ ਦਸ ਹਜ਼ਾਰ ਰੁਪਇਆ ਖਰਚਦਾ ਨਾ ਆ ਮਗਰਲਾ ਵੀ ਮਗਰਲਾ ਵੀ।
ਤੇ ਪਰ ਥਣ ਕਿਹੜਾ ਪਰਲਾ ਪਰਲਾ ਥਣ ਕਿਹੜਾ ਮਗਰਾਂ ਦੇ ਲੋਈ। ਠੀਕ ਹੈ ਬਾਈ।
ਉਗਲੇ ਬੰਨੇ
ਬਾਈ ਨੇ ਸੱਚ ਗੱਲ ਦੱਸਤੀ ਆ ਵੀ ਤਿੰਨ ਲੱਖ ਝੋਟੀ ਆ, ਪਰ ਝੋਟੀ ਦੀ ਬਹੁਤ ਜ਼ਿਆਦਾ ਕਰਤੂਤ ਆ, ਕੁਆਲਿਟੀ ਵਾਲੀ।
ਜਿਹੜੀ ਮਹੀਂ ਵੀਰ ਬੱਚਾ ਭੁੱਲੀ ਆ, ਬੱਚਾ ਭੁੱਲੀ ਦੱਸ ਕੇ ਦਵਾਂਗੇ। ਜਿਹੜੀ ਗੱਲ ਆ ਗਾਲੇ ਹੋ ਸਕਦਾ ਉਹਦੇ ਘਰ ਜਾ ਕੇ ਲੱਲ ਵੀ ਲਵੇ, ਇਹ ਕਿਸਮਤ ਆ ਜਿਹੜੀ ਗੱਲ ਆ।
ਠੀਕ ਹੈ ਜੀ, ਬਿਲਕੁਲ ਉਹਦੇ ਕਰਮੇ ਆ। ਤੇ ਝੋਟੀ ਪੂਰੀ ਚਾਰੂ ਚੂਰੂ ਆ, ਪੂਰੀ ਸਾਫ ਸੁਥਰੀ ਆ ਤੇ ਗਾਂ ਝੋਟੀ ਪੂਰੀ ਕੀਮਤੀ ਬਣ ਸਕਦੀ ਹੈ। ਤੇ ਹੁਣ ਬਾਈ ਨੇ ਪਚਵੰਜਾ ਹਜ਼ਾਰ ਮੁੱਲ ਕੀਤਾ ਜੈਸਮੀਨ।
ਬਾਕੀ ਵੀਰ ਆਪਣੇ ਵੱਲੋਂ ਇਹ ਤੋਂ ਉੱਤੇ ਵੀਰ ਰੱਬ ਦਾ ਨਾਂ ਆ, ਜਿਹਨੇ ਇੱਕ ਲੱਖ ਦਸ ਹਜ਼ਾਰ ਦੀਆਂ ਦੋ ਮਹੀਆਂ ਖੜਨੀਆਂ ਉਹਨਾਂ ਵੀਹ ਕਿਲੋ ਦੁੱਧ ਬਣ ਜਾਣਾ, ਵੀਹ ਕਿਲੋ ਦੁੱਧ ਪਾਇਆ ਸਾਰਾ ਸਿਆਲ, ਵੀਹ ਕਿਲੋ ਦੁੱਧ ਚੋ ਕੇ ਤੇ ਲੱਖ ਦੀਆਂ ਮਈਆਂ ਐਂਡ ਤੇ ਖੜੀਆਂ ਖਲੋਤੀਆਂ ਆ ਇਹ ਜਿਹੜੀ ਗੱਲ।
ਸਹੀ ਗੱਲ ਹੈ। ਤੇ ਫੇਰ ਵਿਕਦੀਆਂ। ਵੇਖੋ ਜੀ, ਦਿਮਾਗ ਨਾਲ ਚੱਲੋ ਕਿ ਸਾਰਾ ਕੁਝ ਮਿਲਦਾ ਆ ਹਨਾ।
ਆਹੋ ਵੀਰ, ਵੰਡ ਪਾਵੇ ਰਾਜੀ ਹੋਣੀ ਆ।
ਤੇ ਵਧੀਆ ਪਸ਼ੂ ਬਾਈ ਵਾਰ ਕੁਆਲਿਟੀ ਵਾਲੇ, ਨਿੱਕੇ ਨਿੱਕੇ ਰੇਟ ਆ, ਇਸ ਤੋਂ ਵੱਧ ਰੇਟ ਕਿਤੇ ਨਹੀਂ ਲੱਭ ਸਕਦੇ, ਕਿਤੇ ਮਰਜ਼ੀ ਘੁੰਮ ਘੁਮਾ ਲਓ। ਤਾਂ ਵਧੀਆ ਕੁਆਲਿਟੀ ਵਾਲੇ ਪਸ਼ੂ ਬਾਈ ਕੋਲ ਤੇ ਨਜ਼ਾਰੇ ਬਣਨ ਵਾਲੇ। ਚਲੋ ਜੀ ਵੀਰ ਜੀ, ਬੋਲ ਦਿਓ ਐਡਰੈਸ ਬਾਈ ਜੀ।
ਬਾਕੀ ਵੀਰ ਜੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ।
ਹਾਂਜੀ
ਜਿੰਨੇ ਵੀਰ ਭਰਾ ਸੰਗਤ ਜੁੜੀ ਆ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ।
ਤੇ ਆਪਣੇ ਵੱਲੋਂ ਵੀਰ ਜੀ ਇਹੋ ਗੱਲ ਆਖੀ ਦੀ ਆ ਵੀ ਤੁਸੀਂ ਖਰਚਣੇ ਪੈਸੇ, ਚੀਜ਼ ਲੈਣੀ ਆ, ਅਸੀਂ ਵੀ ਪਿੱਛੋਂ ਪੈਸੇ ਖਰਚ ਕੇ ਲਿਆਂਦੀਆਂ ਤੇ ਬਾਟਾ ਨੋਟ ਬਾਹਰ ਹੋਵੇ ਨਾ, ਤੁਸੀਂ ਆਪਣੀ ਤਸੱਲੀ ਕਰ ਲਓ ਜਿਹੜੀ ਗੱਲ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਬਿਲਕੁਲ ਗੱਲ ਸਹੀ ਹੈ। ਹਾਂਜੀ ਹਾਂਜੀ।
ਤੇ ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ। ਪਿੰਡ ਭੋਮਾ।
ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਚੈਨਲ ਨੂੰ ਕਰਿਆ ਕਰੋ। ਜਿੰਨੇ ਵੀਰ ਭਰਾ ਸੰਗਤ ਜੁੜੀ ਆ ਸਾਰਿਆਂ ਦਿਲੋਂ ਧੰਨਵਾਦ ਕਰ।
ਹਾਂਜੀ, ਧੰਨਵਾਦ ਕਰਦੇ ਹਾਂ ਬਾਈ ਜੀ। ਠੀਕ ਹੈ ਜੀ, ਧੰਨਵਾਦ ਸਾਰੇ ਭੈਣ ਭਰਾਵਾਂ ਦਾ। ਸਤਿ ਸ੍ਰੀ ਅਕਾਲ ਜੀ।